ਜੀ ਸਰ, ਅੱਜ ਬਾਰੇ ਦੱਸ ਦਿਓ ਜਿਹੜੀ ਇੱਥੇ ਚੈਕਿੰਗ।
ਅੱਜ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਵਿਸ਼ੇਸ਼ ਦਿਸ਼ਾ ਨਿਰਦੇਸ਼ ਮੁਤਾਬਕ ਸ਼੍ਰੀ ਗੁਰਮੀਤ ਸਿੰਘ ਚੌਹਾਨ ਜੀ ਡੀਆਈ ਸਾਹਿਬ ਏਜੀਟੀਐਫ ਦੀ ਰਹਿਨਮਾਈ ਹੇਠ ਮਾਨਯੋਗ ਐਸਐਸਪੀ ਸਾਹਿਬ ਔਰ ਆਪਣਾ ਸਮੁੱਚੀ ਬਟਾਲਾ ਪੁਲਿਸ ਵੱਲੋਂ ਇੱਕ ਵਿਸ਼ੇਸ਼ ਸਰਚ ਅਭਿਆਨ ਕੀਤਾ ਗਿਆ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਲਾਗੂ ਕੀਤਾ। ਤੇ ਇਹਦੇ ਵਿੱਚ ਤਹਿਤ ਆਪਾਂ ਇਹ ਦੱਸ ਦਈਏ ਕਿ ਆਪਾਂ ਟ੍ਰੇਨਾਂ ਹੋਰ ਜਿਹੜੇ ਸ਼ੱਕੀ ਬੰਦੇ ਚੈੱਕ ਕੀਤੇ ਗਏ ਆ ਤੇ ਇਹ ਅੱਗੇ ਵੀ ਆਪਾਂ ਚੈੱਕ ਕੀਤੇ ਜਾਣਗੇ।
ਸਰ, ਕਿੰਨੇ ਮੁਲਾਜ਼ਮ ਲੱਗੇ ਤੇ ਕਿੰਨੇ ਐਸਐਚਓ ਦੇ ਵਿੱਚ?
ਮੁਲਾਜ਼ਮ ਜੀ ਆਪਣੇ ਕੋਲ ਲਗਭਗ 100 ਦੇ ਕਰੀਬ ਮੁਲਾਜ਼ਮ ਜਿਹੜੇ ਲੱਗੇ ਆ, ਜਿਨ੍ਹਾਂ ਸਾਰੀ ਸਰਚ ਅਭਿਆਨ ਕੀਤੀ ਹੈ।
ਸਰ, ਕਿਹੜੀ ਕਿਹੜੀ ਟੀਮ ਸੀ ਨਾਲ ਤੁਹਾਡੇ?
ਮੇਰੇ ਕੋਲ ਨਾਲ ਜੀ ਆਪਣਾ ਸਪੈਸ਼ਲ ਕਮਾਂਡੋ ਸੀ, ਨਾਲ ਆਪਣੀ ਕਿਊਆਰਟੀ ਟੀਮ ਸੀ, ਐਂਟੀ ਨਾਰਕੋਟਿਕਸ ਟੀਮ ਸੀ, ਐਸਐਚਓ ਸਿਵਲ ਸਿਟੀ ਤੇ ਹੋਰ ਨਾਲ ਮੁਲਾਜ਼ਮ ਸੀ।
ਸਰ, ਇਹ ਰੂਟੀਨ 'ਚ ਚੈਕਿੰਗ ਹੋਏਗੀ ਕਿ?
ਨਹੀਂ, ਸਪੈਸ਼ਲ ਸਰਚ ਅਭਿਆਨ ਕੀਤਾ ਗਿਆ ਜੀ, ਅੱਗੇ ਅੱਗੇ ਵੀ ਚੱਲਦਾ ਰਹੇਗਾ।
ਇਹ ਸਰਚ ਅਭਿਆਨ ਦੌਰਾਨ ਕੁਝ ਬਰਾਮਦ ਵੀ ਹੋਇਆ, ਕੋਈ ਮੁਕੱਦਮੇ ਵੀ ਦਰਜ ਕੀਤੇ ਗਏ ਆ?
ਨਹੀਂ, ਆਪਾਂ ਹਨ ਮੁਕੱਦਮੇ ਜੀ ਦੇਖੋ, ਜਦੋਂ ਦਾ ਆਪਣਾ ਇਹ ਯੁੱਧ ਨਸ਼ਿਆਂ ਤੋਂ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਬਟਾਲਾ ਪੁਲਿਸ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 650 ਮੁਕੱਦਮੇ ਰਜਿਸਟਰ ਕੀਤੇ ਗਏ ਆ ਤੇ ਜਿਸ ਵਿੱਚ ਲਗਭਗ 1600 ਬੰਦਾ ਅਰੈਸਟ ਕੀਤਾ ਗਿਆ। ਤੇ ਆ ਹੁਣ ਜਿਹੜੀ ਨਵਾਂ ਇੱਕ ਚੱਲਿਆ ਇੱਕ ਇਸ ਮਹੀਨੇ ਤੋਂ ਹੀ 1/8 ਤੋਂ ਇਹ 13 ਮੁਕੱਦਮੇ ਰਜਿਸਟਰ ਕੀਤੇ ਆ ਤੇ ਕਾਫੀ ਮਾਤਰਾ 'ਚ ਜਿਹੜੀ ਆ ਉਹ ਆਪਣਾ ਨਾਰਕੋਟਿਕਸ ਜਿਹੜਾ ਰਿਕਵਰ ਕੀਤਾ।
ਸਰ, ਕਿੰਨੀਆਂ ਟ੍ਰੇਨਾਂ ਚੈੱਕ ਕੀਤੀਆਂ ਗਈਆਂ?
ਇਹ ਆਪਾਂ 5-6 ਟ੍ਰੇਨਾਂ ਚੈੱਕ ਕੀਤੀਆਂ ਜੀ।
Times Now Punjab.